ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਉਲੀਕੇ ਪ੍ਰੋਗਰਾਮ ਮੁਤਾਬਿਕ ਅੱਜ ਦੂਸਰੀ ਸਾਲਾਨਾ ਲੋਕ ਅਦਾਲਤ ਲਗਾਈ ਜਾ ਰਹੀ ਹੈ। ਇਹ ਲੋਕ ਅਦਾਲਤ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਦੇ Executive Chairman Honourable Mister Justice ਦੀਪਕ ਸਿੱਬਲ ਜੀ ਦੀ ਅਗਵਾਈ ਹੇਠ ਲਗਾਈ ਜਾ ਰਹੀ ਹੈ। ਬਠਿੰਡਾ ਵਿਖੇ ਕੁੱਲ ਵੀਹ ਲੋਕ ਅਦਾਲਤਾਂ ਗਠਿਤ ਕੀਤੀਆਂ ਜੇ ਗਈਆਂ ਹਨ ਤੇ ਬੈਂਚ ਗਠਿਤ ਕੀਤੇ ਗਏ ਹਨ। ਉਹਨਾਂ ਵਿੱਚੋਂ ਸੋਲਾਂ ਬੈਂਚ ਬਠਿੰਡਾ ਵਿਖੇ ਲਗਾਏ ਜਾਣਗੇ ਤੇ ਦੋ ਦੋ ਬੈਂਚ ਸਬ ਡਿਵੀਜ਼ਨ ਸ੍ਰੀ ਤਲਵੰਡੀ ਸਾਬੋ ਤੇ ਰਾਮਪੁਰਾ ਫੂਲ ਵਿੱਚ ਲਗਾਏ ਗਏ ਹਨ। ਇਹਨਾਂ ਵਿੱਚ ਕਰੀਬ ਛੱਬੀ ਹਜ਼ਾਰ ਦੇ ਕਰੀਬ ਕੇਸ ਟੇਕ ਅਪ ਕੀਤੇ ਜਾ ਰਹੇ ਹਨ।
ਕਿਸ ਤਰ੍ਹਾਂ ਦੇ ਕੇਸ ਹੋਣਗੇ ਜੀ, ਗੱਲ ਕਰੀਏ ਤਾਂ ਵਿੱਚ?
ਹਾਂਜੀ, ਇਸ ਵਿੱਚ ਹਰ ਤਰ੍ਹਾਂ ਦੇ ਦੀਵਾਨੀ ਮੁਕੱਦਮੇ, ਜਿਸ ਤਰ੍ਹਾਂ ਕਿ matrimonial disputes, motor vehicle accident claim cases, bank recovery cases, pre litigative cases, ਜਿਹੜੇ ਕੇਸ ਅਜੇ ਅਦਾਲਤਾਂ ਵਿੱਚ ਨਹੀਂ ਆਏ, ਉਹ ਵੀ ਟੇਕ ਅਪ ਕੀਤੇ ਜਾ ਰਹੇ ਹਨ ਤੇ ਘੱਟ ਗ੍ਰੈਵਿਟੀ ਵਾਲੇ ਕੰਪਾਊਂਡੇਬਲ ਕ੍ਰਿਮੀਨਲ ਕੇਸ ਵੀ ਲਏ ਜਾ ਸਕਦੇ ਹਨ ਤੇ ਇਸ ਤੋਂ ਇਲਾਵਾ ਰੈਵਨਿਊ ਦੇ ਕੇਸਿਸ ਵੀ ਟੇਕ ਅਪ ਕੀਤੇ ਜਾ ਰਹੇ ਹਨ।
ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਮਿਲਿਆ ਜੀ, ਗੱਲ ਕਰੀਏ ਲੋਕ ਅਦਾਲਤ ਵਿੱਚ?
ਲੋਕਾਂ ਦੇ ਬਹੁਤ ਰੁਝਾਨ ਅੱਛਾ ਹੈ। ਬਹੁਤ ਜ਼ਿਆਦਾ ਲੋਕ ਉਤਸ਼ਾਹ ਨਾਲ ਇਸ ਵਿੱਚ ਵੱਧ ਚੜ੍ਹ ਕੇ ਆ ਰਹੇ ਹਨ ਤੇ ਮੇਰੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਤੇ ਆਪਣੇ ਫੈਸਲੇ ਲੋਕ ਅਦਾਲਤ ਰਾਹੀਂ ਕਰਵਾਉਣ।
ਲੋਕ ਅਦਾਲਤ ਦਾ ਫਾਇਦਾ ਕੀ ਜੀ, ਗੱਲ ਕਰੀਏ ਜੀ?
ਕਿਉਂਕਿ ਲੋਕ ਅਦਾਲਤ ਵਿੱਚ ਜਿਹੜਾ ਫੈਸਲਾ ਹੁੰਦਾ ਹੈ, ਉਹ ਫਾਈਨਲ ਹੁੰਦਾ ਹੈ। ਇਸ ਦੀ ਕੋਈ ਅਪੀਲ ਨਹੀਂ ਹੁੰਦੀ, ਕਿਉਂਕਿ ਇਹ ਫੈਸਲਾ ਧਿਰਾਂ ਨੇ ਆਪਸੀ ਰਜ਼ਾਮੰਦੀ ਨਾਲ ਕੀਤਾ ਹੁੰਦਾ ਹੈ ਤੇ ਇਸ ਨਾਲ ਧਿਰਾਂ ਦੇ ਸੰਬੰਧ ਵੀ ਅੱਛੇ ਹੁੰਦੇ ਨੇ ਤੇ ਸਾਰੇ ਟਾਈਮ ਆਉਣ ਵਾਲੀ ਲਿਟੀਗੇਸ਼ਨ ਵੀ ਖਤਮ ਹੋ ਜਾਂਦੀ ਹੈ।
ਠੀਕ।